chandigarh ਦੇ ਮਲੋਇਆ ਦੇ ਵਿੱਚ ਇੱਕ ਨੌਜਵਾਨ ਮੁੰਡੇ ਦਾ ਕਤਲ ਕੀਤਾ ਜਾਂਦਾ, ਜਿਹਦੀ ਉਮਰ 19 ਸਾਲ ਦੀ ਸੀ। ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ ਗਿਆ, ਪੱਥਰਾਂ ਦੇ ਨਾਲ ਹਮਲਾ ਕੀਤਾ ਗਿਆ, ਜਿਸ ਦੇ ਚਲਦਿਆਂ ਮੌਕੇ ਤੇ ਹੀ ਉਹਦੀ ਮੌਤ ਹੋ ਗਈ, ਜਿਸ ਦੀ ਉਮਰ 19 ਸਾਲ ਦੱਸੀ ਜਾ ਰਹੀ ਸੀ। ਦੇਵਾ ਨਾਮ ਦਾ ਇਹ ਮੁੰਡਾ ਹੈ। ਤੁਹਾਨੂੰ ਦੱਸ ਦਈਏ, ਮਲੋਇਆ ਥਾਣੇ ਦੇ ਜਿਹੜਾ ਏਰੀਆ ਪੈਂਦਾ ਹੈ, ਬਾਰਡਰ ਏਰੀਆ, chandigarh ਅਤੇ ਪੰਜਾਬ ਦਾ ਜਿਹੜਾ ਝਾਂਪਰ ਏਰੀਆ, ਇਹ ਬਾਰਡਰ ਏਰੀਏ ਤੇ ਉਸ ਵਕਤ ਹਮਲਾ ਹੋਇਆ ਜਦੋਂ ਦੇਵਾ ਨਾਮ ਦਾ 19 ਸਾਲ ਦਾ ਮੁੰਡਾ ਆਪਣੇ ਐਕਟਿਵਾ ਨੂੰ ਪੈਂਚਰ ਲਵਾ ਰਿਹਾ ਸੀ। ਈ ਰਿਕਸ਼ਾ ਤੇ ਸਵਾਰ ਹੋ ਕੇ ਆਏ ਹਮਲਾਵਰਾਂ ਨੇ ਤੇਜ਼ਧਾਰ ਹਥਿਆਰ ਅਤੇ ਪੱਥਰਾਂ ਦੇ ਨਾਲ ਹਮਲਾ ਕਰਤਾ, ਜਿਸ ਦੇ ਵਿੱਚ ਇੱਕ ਮਹਿਲਾ ਵੀ ਸ਼ਾਮਲ ਸੀ, ਜਿਸ ਦਾ ਨਾਮ ਪੰਮੀ ਦੱਸਿਆ ਜਾ ਰਿਹਾ ਹੈ। ਜਿਹੜੀ ਪੰਮੀ ਹੈ, ਇਹ ਸੈਕਟਰ 38 ਦੇ ਵਿੱਚ ਕੂੜਾ, ਜਿਹੜਾ ਘਰਾਂ ਦੇ ਬਾਹਰ ਕੂੜਾ ਰੱਖਿਆ ਹੁੰਦਾ ਹੈ, ਉਹ ਚੱਕਣ ਦਾ ਕੰਮ ਕਰਦੀ ਹੈ। ਤਾਂ ਦੱਸ ਦਈਏ, ਪੰਮੀ ਦੇ ਨਾਲ ਤਿੰਨ ਜੁਵਨਾਈਲ ਦੇ ਮੁੰਡੇ ਸੀ, ਉਹਨਾਂ ਨਾਲ ਮਿਲ ਕੇ ਤੇਜ਼ਧਾਰ ਹਥਿਆਰ ਅਤੇ ਪੱਥਰਾਂ ਦੇ ਨਾਲ ਹਮਲਾ ਕਰਤਾ, ਜਿੱਥੇ 19 ਸਾਲ ਦੇ ਮੁੰਡੇ ਦੀ ਮੌਤ ਹੋ ਗਈ ਸੀ। ਜਿਸ ਦੇ ਚਲਦਿਆਂ ਮਲੋਇਆ ਥਾਣਾ ਦੇ SHO Jasvir Singh ਅਤੇ ਉਹਨਾਂ ਦੀ ਟੀਮ ਨੂੰ ਇੱਕ ਵੱਡੀ ਸਫਲਤਾ ਹਾਸਲ ਹੋਈ ਹੈ। ਮਲੋਇਆ ਥਾਣੇ ਦੇ SHO ਅਤੇ ਉਹਨਾਂ ਦੀ ਟੀਮ ਨੂੰ ਇੱਕ ਵੱਡੀ ਸਫਲਤਾ ਹਾਸਲ ਹੋਈ ਹੈ। ਇਹਨਾਂ ਹਮਲਾਵਰਾਂ ਨੂੰ ਗ੍ਰਿਫਤਾਰ ਕਰ ਲਿੱਤਾ, ਜਿਹੜੀ ਕਤਲ ਦੀ ਵਾਰਦਾਤ ਨੂੰ ਅੰਜਾਮ ਦੇ ਕੇ ਫਰਾਰ ਹੋਏ ਸੀ। ਤਿੰਨ ਜੁਵਨਾਈਲ ਅਤੇ ਇੱਕ ਮਹਿਲਾ ਇਸ ਕਤਲ ਦੀ ਵਾਰਦਾਤ ਦੇ ਵਿੱਚ ਸ਼ਾਮਲ ਸੀ। ਇਹਨਾਂ ਨੂੰ ਗ੍ਰਿਫਤਾਰ ਕਰ ਲਿੱਤਾ ਹੈ। ਤਸਵੀਰਾਂ ਦੇਖ ਸਕਦੇ ਹੋ, ਇਹ ਉਹੀ ਮਹਿਲਾ ਜਿਹੜੀ ਪੁਲਿਸ ਕਸਟਡੀ ਦਿਖਾਈ ਦੇ ਰਹੀ ਹੈ, ਜਿਹੜੀ ਮੌਕੇ ਵਾਰਦਾਤ ਤੇ ਕਤਲ ਦੇ ਵਾਰਦਾਤ ਦੇ ਵਿੱਚ ਸ਼ਾਮਲ ਸੀ। ਤਸਵੀਰਾਂ ਤੁਹਾਡੇ ਸਾਹਮਣੇ ਹੈ। chandigarh police ਦੇ ਸੀਨੀਅਰ ਅਫਸਰਾਂ ਵੱਲੋਂ ਇੱਕ ਸਪੈਸ਼ਲ ਟੀਮ ਬਣਾਈ ਗਈ ਸੀ, ਜਿਹਦੇ ਵਿੱਚ SHO Jasvir, ASI Abhishek, lady ASI Rashpinder, constable Pawan ਤੇ ਕਾਂਸਟੇਬਲ ਕ੍ਰਿਸ਼ਨ ਕੰਮ ਕਰ ਰਹੇ ਸੀ। ਸਫਲਤਾ ਵੀ ਹਾਸਲ ਹੋਈ ਹੈ। ਆਰੋਪੀਆਂ ਨੂੰ ਗ੍ਰਿਫਤਾਰ ਕਰ ਲਿੱਤਾ ਹੈ ਤੇ ਗ੍ਰਿਫਤਾਰ ਕਰਕੇ ਹੁਣ ਇਹਨਾਂ ਨੂੰ ਪਹੁੰਚਾ ਦਿੱਤਾ ਸਲਾਖਾਂ ਦੇ ਪਿੱਛੇ। ਪੁਰਾਣੀ ਰੰਜਿਸ਼ ਦੇ ਚੱਲਦਿਆਂ ਇਹ ਪੂਰਾ ਵਿਵਾਦ ਹੋਇਆ ਸੀ, ਜਿਹਦੇ ਚੱਲਦਿਆਂ ਇੱਕ 19 ਸਾਲ ਦੇ ਮੁੰਡੇ ਦਾ ਕਤਲ ਕਰ ਦਿੱਤਾ ਗਿਆ ਸੀ। ਤਸਵੀਰਾਂ ਤੁਹਾਡੇ ਸਾਹਮਣੇ ਹੈ। ਇਸ ਗੁੱਥੀ ਨੂੰ ਸੁਲਝਾ ਲਿੱਤਾ ਗਿਆ। ਜਿਹੜੇ ਕਾਤਲ ਦੀ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਹੁਣ ਚੜ੍ਹ ਚੁੱਕੇ ਨੇ ਪੁਲਿਸ ਦੇ ਅੜਿੱਕੇ। ਆਪਣੇ ਸਹਿਯੋਗੀ ਰਵੀ ਦੇ ਨਾਲ ਰਮੇਸ਼ ਕੁਮਾਰ, Star News, chandigarh।